20 ਦਸੰਬਰ ਨੂੰ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਨਗਰ ਕੀਰਤਨ ਹੋਇਆ, ਆਖਿਰਕਾਰ ਉਸ ਨੂੰ ਕਿਉਂ ਰੋਕਿਆ ਗਿਆ ਸੀ? ਆਖਿਰਕਾਰ ਨਗਰ ਕੀਰਤਨ ਨੂੰ ਰੋਕਣ ਵਾਲੇ ਕੌਣ ਸੀ? ਆਖਿਰਕਾਰ ਇਸ ਅਫਵਾਹ ਦੇ ਵਿਚਕਾਰ ਕਿਹੜਾ ਸੱਚ ਸਾਹਮਣੇ ਆਇਆ ਹੈ ਅਤੇ ਉਸ ਨਗਰ ਕੀਰਤਨ ਦੇ ਵਿੱਚ ਜੋ ਕੁਝ ਹੋਇਆ ਸੀ, ਉਹ ਕਿਉਂ ਹੋਇਆ ਸੀ? ਇਹ ਸਾਰਾ ਕੁਝ ਜਾਣ ਲਿਓ, ਸ਼ੇਅਰ ਕਰ ਦਿਓ ਅਤੇ ਸਾਰਿਆਂ ਨੂੰ ਦੱਸ ਦਿਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਅਸੀਂ ਵੀ ਇੱਕ ਵੀਡੀਓ ਜਿਹੜੀ ਉਹ ਦਿਖਾਈ ਕਿ ਕਿਵੇਂ ਨਿਊਜ਼ੀਲੈਂਡ ਦੇ ਵਿੱਚ ਬੜੇ ਸ਼ਾਂਤੀ ਪੂਰਵਕ ਇੱਕ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ ਤੇ ਉਸ ਨਗਰ ਕੀਰਤਨ ਦੇ ਵਿੱਚ ਕੁਝ ਲੋਕ ਆ ਜਾਂਦੇ ਨੇ ਅਤੇ ਉਸ ਨਗਰ ਕੀਰਤਨ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਜੋ ਉੱਥੇ ਦੀ ਹੁੰਦੀ ਹੈ, ਉਹ ਸ਼ਾਂਤਮਈ ਤਰੀਕੇ ਦੇ ਨਾਲ ਸਾਰੇ ਮਾਹੌਲ ਨੂੰ ਠੰਡਾ ਕਰ ਦਿੰਦੀ ਹੈ, ਕੋਈ ਵੀ ਗੱਲ ਜ਼ਿਆਦਾ ਨਹੀਂ ਵੱਧਦੀ ਹੈ। ਪਰ ਇਸ ਦੇ ਵਿਚਕਾਰ ਹੁਣ ਇਹ ਲੋਕ ਸੋਚਣ ਨੂੰ ਮਜਬੂਰ ਹੋ ਗਏ ਕਿ ਆਖਿਰਕਾਰ ਨਿਊਜ਼ੀਲੈਂਡ ਦੇ ਵਿੱਚ ਬੜੇ ਸ਼ਾਂਤੀ ਪੂਰਵਕ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ। ਸਿੱਖ ਜਿੱਥੇ ਵੀ ਵਸਦੇ ਨੇ, ਉਹ ਆਪਣੇ ਰੀਤੀ ਰਿਵਾਜਾਂ ਨੂੰ, ਆਪਣੇ ਗੁਰੂਆਂ ਦੇ ਸਤਿਕਾਰ ਦੇ ਵਿੱਚ ਲੱਗੇ ਰਹਿੰਦੇ ਨੇ, ਪਰ ਇਸ ਦੇ ਵਿਚਕਾਰ ਹੀ ਅਜਿਹਾ ਚੀਜ਼ ਕਿਉਂ ਆਈ ਹੈ? ਆਖਿਰਕਾਰ ਨਗਰ ਕੀਰਤਨ ਨੂੰ ਕਿਉਂ ਰੋਕਿਆ ਗਿਆ? ਤੇ ਉਸ ਦੇ ਵਿਚਕਾਰ ਦੱਸ ਦਈਏ ਕਿ ਇਸ ਦਾ ਸੱਚ ਜਿਹੜਾ ਉਹ ਸਾਹਮਣੇ ਆਇਆ ਹੈ, ਕੁਝ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ, ਕੁਝ ਨਿਊਜ਼ੀਲੈਂਡ ਦੇ ਵਿੱਚ ਵਸਦੇ ਨੇ ਲੋਕ ਉਹਨਾਂ ਦੇ ਹਵਾਲੇ ਤੋਂ ਤੇ ਕੁਝ ਜਿਹੜਾ ਹੈ ਜਿਹੜੇ ਉੱਥੇ ਦੇ ਮੋਹਤਬਾਰ ਨੇ ਉਹਨਾਂ ਦੇ ਹਵਾਲੇ ਤੋਂ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਅਸਲ ਦੇ ਵਿੱਚ ਲੋਕ ਕਹਿ ਰਹੇ ਸੀ ਕਿ ਉਹ ਮਾਓਰੀ ਆਦੀਵਾਸੀ ਸਮੂਹ ਹੈ, ਜੋ ਕਿ ਲਗਭਗ 40-50 ਲੋਕ ਜਿਹੜੇ ਨੇ ਉਹ ਇਸ ਮਾਓਰੀ ਆਦੀਵਾਸੀ ਗਰੁੱਪ ਦੇ ਨੇ, ਜੋ ਹਮੇਸ਼ਾ ਵਿਰੋਧ ਕਰਦੇ ਰਹਿੰਦੇ ਨੇ। ਪਰ ਜਿਹੜੇ ਜਿਵੇਂ ਮੈਂ ਦੱਸਿਆ ਕਿ ਸੋਸ਼ਲ ਮੀਡੀਆ ਦੇ ਥਰੂ ਤੇ ਲੋਕਾਂ ਦੇ ਉੱਥੇ ਜਿਹੜੇ ਵਸਦੇ ਨੇ ਉਹਨਾਂ ਦੇ ਥਰੂ ਤੋਂ ਇਹ ਜਾਣਕਾਰੀ ਮਿਲੀ ਹੈ ਕਿ ਇਹ ਲਗਭਗ ਨਗਰ ਕੀਰਤਨ ਦੇ ਵਿੱਚ ਇਹ ਮਾਓਰੀ ਆਦੀਵਾਸੀ ਗਰੁੱਪ ਦੇ ਲੋਕ ਨਹੀਂ ਸੀ, ਬਲਕਿ ਦੱਸਿਆ ਜਾ ਰਿਹਾ ਕਿ ਇਹ 40 ਤੋਂ 50 ਲੋਕਾਂ ਦਾ ਇੱਕ ਗਰੁੱਪ ਹੈ ਜੋ ਜਾਣਬੁੱਝ ਕੇ ਨਗਰ ਕੀਰਤਨ ਦੇ ਰਸਤੇ ਦੇ ਵਿੱਚ ਆਇਆ ਹੈ। ਇਹ ਗਰੁੱਪ ਨਿਊਜ਼ੀਲੈਂਡ ਦੀ ਇੱਕ ਕੱਟੜ ਈਸਾਈ ਸੰਸਥਾ ਡੈਸਟਨੀ ਚਰਚ ਦੇ ਨਾਲ ਜੁੜਿਆ ਹੋਇਆ ਹੈ। ਡੈਸਟਨੀ ਚਰਚ ਦੇ ਆਗੂ ਬ੍ਰਿਆਨ ਟਮਾਕੀ ਸ਼ਾਇਦ ਨਾਮ ਹੈ, ਸ਼ਾਇਦ ਮੈਂ ਪ੍ਰੋਨਾਂਸ ਸ਼ਾਇਦ ਨਾ ਸਹੀ ਕਰ ਰਹੀ ਹੋਵਾਂ। ਬ੍ਰਿਆਨ ਟਮਾਕੀ ਪਹਿਲਾਂ ਵੀ ਕਈ ਵਾਰ ਵਿਵਾਦਿਤ ਬਿਆਨਾਂ ਅਤੇ ਪ੍ਰਦਰਸ਼ਨਾਂ ਦੇ ਕਰਕੇ ਖਬਰਾਂ ਦੇ ਵਿੱਚ ਰਿਹਾ ਹੈ। ਇਹ ਗਰੁੱਪ ਜਿਹੜਾ ਹੈ ਉਹ ਨਿਊਜ਼ੀਲੈਂਡ ਦੇ ਵਿੱਚ ਸਿਰਫ ਕ੍ਰਿਸਚੀਅਨ ਵੈਲਿਊਜ਼ ਨੂੰ ਮੰਨਦਾ ਹੈ, ਮਤਲਬ ਇਹ ਕਹਿੰਦਾ ਹੈ ਕਿ ਸਿਰਫ ਤੁਸੀਂ ਜਿਹੜੀ ਈਸਾਈ ਧਰਮ ਹੈ ਸਿਰਫ ਉਸ ਨੂੰ ਫੋਲੋ ਕਰੋ, ਸਿਰਫ ਉਸ ਨੂੰ ਮੰਨੋ। ਜੇਕਰ ਕੋਈ ਹੋਰ ਧਰਮ ਨੂੰ ਮੰਨਣ ਦੀ ਕੋਸ਼ਿਸ਼ ਕਰਦਾ ਹੈ ਜਾਂ ਕਿਸੇ ਹੋਰ ਧਰਮ ਦਾ ਸਤਿਕਾਰ ਦੇ ਲਈ ਕੁਝ ਕਰਦਾ ਹੈ ਤੇ ਇਹ ਉਸ ਦਾ ਵਿਰੋਧ ਜਿਹੜਾ ਹੈ ਉਹ ਕਰਦੇ ਨੇ। ਕਈ ਰਿਪੋਰਟਾਂ ਤੇ ਵੀਡੀਓਜ਼ ਮੁਤਾਬਕ ਇਸ ਗਰੁੱਪ ਦੇ ਲੋਕਾਂ ਕੋਲ ਕੁਝ ਭਾਰਤ ਵਿਰੋਧੀ ਨਾਅਰੇ ਅਤੇ ਝੰਡੇ ਵੀ ਸੀ ਅਤੇ ਇਹ ਗਰੁੱਪ ਜਿਹੜਾ ਹੈ ਸਿੱਖ, ਹਿੰਦੂ, ਮੁਸਲਿਮ ਅਤੇ ਹੋਰ ਧਰਮਾਂ ਦੇ ਪ੍ਰਤੀਕਾਂ ਦਾ ਵੀ ਵਿਰੋਧ ਕਰਦਾ ਬਹੁਤ ਵਾਰ ਨਜ਼ਰ ਆਇਆ ਹੈ। ਇੱਥੇ ਨਿਊਜ਼ੀਲੈਂਡ ਦੇ ਵਿੱਚ ਵਸਦੇ ਸਿੱਖਾਂ ਦਾ ਪੱਖ ਬਿਲਕੁਲ ਸਾਫ਼ ਹੈ। ਨਗਰ ਕੀਰਤਨ ਸਿੱਖਾਂ ਦੇ ਲਈ ਇੱਕ ਸ਼ਾਂਤਮਈ ਧਾਰਮਿਕ ਸਮਾਗਮ ਹੁੰਦਾ ਹੈ ਅਤੇ ਇਸ ਵਿੱਚ ਨਾ ਕੋਈ ਰਾਜਨੀਤੀ ਹੁੰਦੀ ਹੈ, ਕਿਸੇ ਹੋਰ ਧਰਮ ਦੇ ਖਿਲਾਫ ਕੋਈ ਸੁਨੇਹਾ ਨਹੀਂ ਹੁੰਦਾ। ਸਿੱਖ ਕੌਮ ਜਿੱਥੇ ਹੀ ਵਸਦੀ ਹੈ, ਉੱਥੇ ਕਾਨੂੰਨ ਦੀ ਪਾਲਣਾ ਅਤੇ ਦੂਜੇ ਧਰਮਾਂ ਦਾ ਇੱਜ਼ਤ ਕਰਨਾ ਉਸਦੀ ਪਰੰਪਰਾ ਰਹੀ ਹੈ। ਇਸ ਮਾਮਲੇ ਦੇ ਵਿੱਚ ਗਲਤਫਹਿਮੀ ਇਸ ਕਰਕੇ ਬਣੀ ਹੈ ਕਿਉਂਕਿ ਲੋਕਾਂ ਨੇ ਡੈਸਟਨੀ ਚਰਚ ਵਾਲੇ ਗਰੁੱਪ ਨੂੰ ਮਾਓਰੀ ਲੋਕ ਸਮਝ ਲਿਆ। ਹਾਲਾਂਕਿ ਮਾਓਰੀ ਲੋਕ ਇਸ ਤਰੀਕੇ ਨਾਲ ਵਿਰੋਧ ਨਹੀਂ ਕਰਦੇ। ਉਹ ਜਿਹੜੇ ਨੇ ਉਹ ਲੈਂਡ ਰਾਈਟਸ ਹੋ ਗਏ, ਕਲਚਰ ਹੋ ਗਿਆ ਜਾਂ ਗਵਰਨਮੈਂਟ ਪਾਲਿਸੀਜ਼ ਜਿਹੜੀਆਂ ਹੋ ਗਈਆਂ, ਉਸ ਨੂੰ ਲੈ ਕੇ ਉਹ ਵਿਰੋਧ ਕਰਦੇ ਨੇ। ਉਹਨਾਂ ਦਾ ਵਿਰੋਧ ਕਿਸੇ ਧਰਮ ਨੂੰ ਲੈ ਕੇ ਨਹੀਂ ਹੁੰਦਾ। ਸੋ ਜਿਹੜੀ ਨਿਊਜ਼ੀਲੈਂਡ ਦੀ ਪੁਲਿਸ ਨੇ ਹਾਲਾਂਕਿ ਉਸ ਚੀਜ਼ ਤੇ ਕਾਬੂ ਪਾ ਲਿਆ ਸੀ, ਪਰ ਇਹ ਜਿਹੜਾ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਡੈਸਟੀ ਚਰਚ ਦੇ ਲੋਕ ਦੱਸੇ ਜਾ ਰਹੇ ਨੇ ਅਤੇ ਇਹ ਹਮੇਸ਼ਾ ਹੋਰ ਧਰਮਾਂ ਦਾ ਵਿਰੋਧ ਕਰਦੇ ਨੇ। ਇਹ ਕਹਿੰਦੇ ਨੇ ਕਿ ਨਿਊਜ਼ੀਲੈਂਡ ਦੇ ਵਿੱਚ ਸਿਰਫ ਈਸਾਈ ਰਹਿਣੇ ਚਾਹੀਦੇ ਨੇ, ਸਿਰਫ ਕ੍ਰਿਸਚੀਅਨ ਜਿਹੜੇ ਨੇ ਉਹਨਾਂ ਦੀ ਵੈਲਿਊਜ਼ ਹੋਣੀ ਚਾਹੀਦੀ ਹੈ। ਇਸ ਤਰੀਕੇ ਦੇ ਨਾਲ ਇਹ ਵਿਰੋਧ ਜਿਹੜੇ ਨੇ ਉਹ ਕਰਦੇ ਰਹਿੰਦੇ ਨੇ। ਨਿਊਜ਼ੀਲੈਂਡ ਦੀ ਸਰਕਾਰ ਅਤੇ ਪਾਲਿਸੀ ਆਪਣੇ ਪੱਧਰ ਤੇ ਬਹੁਤ ਵਧੀਆ ਕੰਮ ਕਰ ਰਹੀ ਹੈ। ਵਿਚਾਰਾਂ ਦੀ ਆਜ਼ਾਦੀ ਜਿਹੜੀ ਆ ਉਹ ਕਿਤੇ ਨਾ ਕਿਤੇ ਦੇਖਿਆ ਜਾਂਦਾ ਹੈ, ਪਰ ਇਸ ਤਰੀਕੇ ਨਾਲ ਕਿਸੇ ਹੋਰ ਧਰਮ ਦੇ ਸਤਿਕਾਰ ਦੇ ਵਿੱਚ ਵਿਰੋਧ ਕਰਨਾ ਉਹ ਕਿਤੇ ਨਾ ਕਿਤੇ ਗਲਤ ਠਹਿਰਾਇਆ ਜਾ ਰਿਹਾ ਹੈ ਸੋਸ਼ਲ ਮੀਡੀਆ ਤੇ। ਹਾਲਾਂਕਿ ਕੁਝ ਲੋਕ ਇਸ ਦੇ ਹੱਕ ਦੇ ਵਿੱਚ ਆਏ, ਕੁਝ ਨੇ ਕਿਹਾ ਕਿ ਇਹ ਤਾਂ ਜੋ ਕੁਝ ਹੋਇਆ ਉਹ ਗਲਤ ਹੈ, ਕਈਆਂ ਨੇ ਕਿਹਾ ਕਿ ਜੋ ਕੁਝ ਹੋਇਆ ਉਹ ਸਹੀ ਹੈ। ਸੋ ਤੁਸੀਂ ਇਸ ਪੂਰੇ ਮਾਹੌਲ ਨੂੰ ਲੈ ਕੇ ਆਪਣੀ ਕੀ ਰਾਏ ਰੱਖਦੇ ਹੋ, ਜ਼ਰੂਰ ਦੱਸਣਾ।